ਸਤਿ ਸ਼੍ਰੀ ਅਕਾਲ ਜੀ। ਮੇਰੇ ਵਿਆਹ ਤੋਂ ਬਾਅਦ ਮੇਰੀ ਪਹਿਲੀ ਲੋਹੜੀ ਸੀ। ਮੈਂ ਬਹੁਤ ਖੁਸ਼ ਸੀ ਕਿ ਅੱਜ ਮੇਰੇ ਵੀਰ ਨੇ ਮੈਨੂੰ ਲੋਹੜੀ ਦੇਣ ਆਉਣਾ ਆ। ਮੈਂ ਵਾਰ-ਵਾਰ ਦਰਵਾਜ਼ੇ ਵੱਲ ਵੇਖ ਰਹੀ ਸੀ ਕਿ ਮੇਰਾ ਵੀਰ ਕਦੋਂ ਸਾਡੇ ਘਰ ਦਾ ਦਰਵਾਜ਼ਾ ਖੜਕਾਊਗਾ। ਆਖਰਕਾਰ ਮੇਰੇ ਇੰਤਜ਼ਾਰ ਦੀ ਘੜੀ ਖਤਮ ਹੋਈ। ਸਾਡੇ ਘਰ ਦਾ ਦਰਵਾਜ਼ਾ ਖੜਕਿਆ। ਮੈਂ ਭੱਜ ਕੇ ਦਰਵਾਜ਼ੇ ਵੱਲ ਗਈ। ਮੇਰੇ ਵੀਰ ਦੇ ਹੱਥ ਵਿੱਚ ਇੱਕ ਬਹੁਤ ਵੱਡਾ ਡੱਬਾ ਸੀ। ਮੈਂ ਡੱਬਾ ਵੇਖ ਕੇ ਖੁਸ਼ ਹੋ ਗਈ, ਪਰ ਜਦ ਡੱਬਾ ਖੋਲ੍ਹ ਕੇ ਵੇਖਿਆ ਤਾਂ ਮੇਰੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ, ਕਿਉਂਕਿ ਡੱਬੇ ਵਿੱਚ ਤਾਂ ਮੈਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਤਾਲੁਕ ਰੱਖਦੀ ਸੀ। ਮੇਰੇ ਪਰਿਵਾਰ ਵਿੱਚ ਮੇਰੇ ਮਾਂ ਬਾਪ, ਇੱਕ ਵੱਡਾ ਭਰਾ ਅਤੇ ਮੈਂ ਸੀ। ਮੇਰੇ ਪਿਤਾ ਜੀ ਮਜ਼ਦੂਰੀ ਕਰਦੇ ਸੀ। ਉਹਨਾਂ ਦੀ ਮਜ਼ਦੂਰੀ ਨਾਲ ਹੀ ਸਾਡਾ ਘਰ ਚੱਲਦਾ ਸੀ। ਉਦੋਂ ਅਸੀਂ ਭੈਣ ਭਰਾ ਛੋਟੇ ਹੀ ਸੀ, ਜਿਸ ਕਰਕੇ ਅਸੀਂ ਘਰ ਚਲਾਉਣ ਵਿੱਚ ਆਪਣੇ ਪਿਤਾ ਜੀ ਦੀ ਕੋਈ ਮਦਦ ਨਾ ਕਰ ਸਕੇ। ਸਾਡੇ ਘਰ ਦਾ ਗੁਜ਼ਾਰਾ ਮਸਾਂ ਹੀ ਚੱਲਦਾ ਸੀ। ਇਸ ਕਰਕੇ ਅਸੀਂ ਪੜ੍ਹਾਈ ਵੀ ਨਾ ਕਰ ਸਕੇ। ਮੇਰੀ ਮਾਂ ਵੀ ਲੋਕਾਂ ਦੇ ਘਰਾਂ ਦਾ ਕੰਮ ਕਰਦੀ ਅਤੇ ਲੋਕਾਂ ਦੇ ਘਰਾਂ ਤੋਂ ਉਹਨਾਂ ਦੇ ਲੱਥੇ ਪੱਥੇ ਕੱਪੜੇ ਲਿਆ ਕੇ ਸਾਨੂੰ ਦੇ ਦਿੰਦੀ ਅਤੇ ਅਸੀਂ ਉਹੀ ਪਾ ਕੇ ਖੁਸ਼ ਹੋ ਜਾਂਦੇ। ਸਾਡੇ ਲਈ ਕੀ ਲੋਹੜੀ ਅਤੇ ਕੀ ਦੀਵਾਲੀ, ਸਾਰੇ ਦਿਨ ਇੱਕੋ ਜਿਹੇ ਹੀ ਹੁੰਦੇ ਸੀ। ਜੇ ਕੋਈ ਕੁਝ ਖਾਣ ਨੂੰ ਦੇ ਦਿੰਦਾ ਤਾਂ ਸਾਡਾ ਉਸੇ ਦਿਨ ਹੀ ਤਿਉਹਾਰ ਬਣ ਜਾਂਦਾ। ਇਸੇ ਤਰ੍ਹਾਂ ਹੀ ਜ਼ਿੰਦਗੀ ਚੱਲ ਰਹੀ ਸੀ। ਕੁਝ ਸਮੇਂ ਬਾਅਦ ਅਸੀਂ ਦੋਵੇਂ ਭੈਣ ਭਰਾ ਜਵਾਨ ਹੋ ਗਏ ਅਤੇ ਮੇਰੀ ਮਾਂ ਨੇ ਮੇਰੇ ਵੇ ਭਰਾ ਦਾ ਵਿਆਹ ਕਰ ਦਿੱਤਾ। ਭਾਬੀ ਥੋੜ੍ਹਾ ਬਹੁਤਾ ਪੜ੍ਹੀ ਲਿਖੀ ਸੀ, ਇਸ ਲਈ ਉਹ ਸਾਡੇ ਪਰਿਵਾਰ ਤੋਂ ਥੋੜ੍ਹੀ ਅਲੱਗ ਸੀ। ਖੈਰ, ਅਸੀਂ ਸੋਚਿਆ ਚਲੋ ਸਮੇਂ ਦੇ ਨਾਲ ਨਾਲ ਉਹ ਸਾਡੇ ਪਰਿਵਾਰ ਵਿੱਚ ਘੁਲ ਮਿਲ ਜਾਵੇਗੀ, ਪਰ ਕੀ ਪਤਾ ਸੀ ਕਿ ਇਹ ਦਿਨ ਸਾਡੀ ਕਿਸਮਤ ਵਿੱਚ ਕਦੇ ਨਹੀਂ ਆਵੇਗਾ, ਜਦੋਂ ਅਸੀਂ ਭਾਬੀ ਦਾ ਸੁੱਖ ਵੇਖ ਸਕਾਂਗੇ। ਪਤ ਪਿਤਾ ਜੀ ਵੀ ਮਜ਼ਦੂਰੀ ਕਰ ਕਰਕੇ ਹੁਣ ਬਜ਼ੁਰਗ ਹੋ ਚੁੱਕੇ ਸੀ। ਹੁਣ ਉਹਨਾਂ ਨੂੰ ਮੇਰੇ ਵਿਆਹ ਦੀ ਫਿਕਰ ਸਤਾਉਣ ਲੱਗੀ ਸੀ। ਉਹ ਕਹਿੰਦੇ ਸੀ ਕਿ ਮੇਰੇ ਜਿਉਂਦੇ ਜੀ ਮੈਂ ਆਪਣੀ ਧੀ ਦੇ ਹੱਥ ਵੀ ਪੀਲੇ ਕਰ ਦੇਵਾਂ ਤਾਂ ਮੇਰੇ ਸਿਰ ਤੋਂ ਭਾਰ ਲੱਥ ਜਾਵੇਗਾ। ਉਹ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਜਮ੍ਹਾਂ ਕਰਨ ਲੱਗੇ, ਪਰ ਆਖਰਕਾਰ ਕਿੰਨਾ ਚਿਰ ਉਹ ਕੰਮ ਕਰਦੇ, ਉਹਨਾਂ ਦਾ ਸਰੀਰ ਉਹਨਾਂ ਦਾ ਸਾਥ ਨਹੀਂ ਦੇ ਰਿਹਾ ਸੀ। ਇੱਕ ਦਿਨ ਪਿਤਾ ਜੀ ਨੂੰ ਥਕਾਵਟ ਦੇ ਕਾਰਨ ਬਹੁਤ ਤੇਜ਼ ਬੁਖਾਰ ਹੋ ਗਿਆ ਤਾਂ ਉਹ ਬੁਖਾਰ ਨਾਲ ਤਪ ਰਹੇ ਸੀ। ਜਦੋਂ ਮੈਂ ਪਿਤਾ ਜੀ ਦੇ ਮੱਥੇ ਨੂੰ ਹੱਥ ਲਾ ਕੇ ਵੇਖਿਆ ਤਾਂ ਉਹਨਾਂ ਨੂੰ ਬਹੁਤ ਤੇਜ਼ ਬੁਖਾਰ ਸੀ। ਮੈਂ ਪਿਤਾ ਜੀ ਨੂੰ ਬੋਲਿਆ ਕਿ ਪਿਤਾ ਜੀ, ਤੁਸੀਂ ਜਾ ਕੇ ਦਵਾਈ ਲੈ ਆਓ। ਤਾਂ ਪਿਤਾ ਜੀ ਥੋੜ੍ਹਾ ਹੱਸ ਕੇ ਕਹਿਣ ਲੱਗੇ ਕਿ ਪੁੱਤ, ਕੋਈ ਗੱਲ ਨਹੀਂ, ਇੱਦਾਂ ਦੀ ਢਿੱਲ ਮੱਠ ਤਾਂ ਆਉਂਦੀ ਜਾਂਦੀ ਰਹਿੰਦੀ ਆ, ਪਰਵਾਹ ਨਹੀਂ ਕਰੀਦੀ ਹੁੰਦੀ। ਪਰ ਮੈਨੂੰ ਲੱਗ ਰਿਹਾ ਸੀ ਕਿ ਜਿਵੇਂ ਪਿਤਾ ਜੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੁੰਦੀ ਜਾ ਰਹੀ ਆ। ਪਰ ਕੀ ਕਰ ਸਕਦੇ ਸੀ, ਸਾਡੇ ਕੋਲ ਇੰਨੇ ਪੈਸੇ ਨਹੀਂ ਸੀ ਕਿ ਪਿਤਾ ਜੀ ਨੂੰ ਹਸਪਤਾਲ ਲੈ ਜਾ ਸਕੀਏ। ਬੁਖਾਰ ਨਾਲ ਤੜਫਦੇ ਰਹੇ। ਅਸੀਂ ਉਹਨਾਂ ਦੇ ਮੱਥੇ 'ਤੇ ਠੰਡੇ ਪਾਣੀ ਦੀਆਂ ਪੱਟੀਆਂ ਕਰ ਕਰਕੇ ਰੱਖਦੇ ਰਹੇ। ਮਾਂ ਵੀ ਉਹਨਾਂ ਦੀਆਂ ਲੱਤਾਂ ਘੁੱਟਦੀ ਰਹੀ। ਵੀਰਾ ਆਪਣੀ ਘਰਵਾਲੀ ਦੇ ਨਾਲ ਆਪਣੇ ਕਮਰੇ ਵਿੱਚ ਸੌਂ ਗਿਆ, ਜਿਵੇਂ ਉਸ ਨੂੰ ਕੋਈ ਫਿਕਰ ਹੀ ਨਾ ਹੋਵੇ, ਕਿਉਂਕਿ ਹੁਣ ਉਹ ਆਪਣੀ ਕਮਾਈ ਕਰਨ ਲੱਗ ਪਿਆ ਸੀ। ਉਹਨੂੰ ਲੋੜ ਵੀ ਕੀ ਸੀ? ਬਸ ਮਾਂ ਪਿਤਾ ਜੀ ਇਹੀ ਕਹਿੰਦੇ ਸੀ ਕਿ ਚਲੋ ਉਹ ਦੋਵੇਂ ਜੀਅ ਖੁਸ਼ ਰਹਿਣ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਉਹ ਆਪਣਾ ਘਰ ਵਸਾ ਲਵੇ, ਇੰਨਾ ਹੀ ਬਹੁਤ ਆ। ਅਗਲੇ ਦਿਨ ਸਵੇਰੇ ਪਿਤਾ ਜੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਤਾਂ ਮੈਂ ਵੀਰੇ ਨੂੰ ਜਾ ਕੇ ਦਰਵਾਜ਼ਾ ਖੜਕਾਇਆ ਕਿ ਵੀਰੇ ਦਰਵਾਜ਼ਾ ਖੋਲ੍ਹ, ਪਿਤਾ ਜੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੁੰਦੀ ਜਾ ਰਹੀ ਆ। ਪਰ ਵੀਰੇ ਦੀ ਜਗ੍ਹਾ ਭਾਬੀ ਉੱਠ ਕੇ ਦਰਵਾਜ਼ਾ ਖੋਲ੍ਹਣ ਆਈ ਅਤੇ ਭਾਬੀ ਦੇ ਮੱਥੇ 'ਤੇ ਗੁੱਸੇ ਨਾਲ ਤਿਉੜੀਆਂ ਪਈਆਂ ਹੋਈਆਂ ਸੀ ਅਤੇ ਮੈਨੂੰ ਗੁੱਸੇ ਨਾਲ ਘੂਰ ਕੇ ਕਹਿਣ ਲੱਗੀ, ਅਸੀਂ ਕੀ ਕਰੀਏ, ਜੇ ਪਿਤਾ ਜੀ ਦੀ ਹਾਲਤ ਖਰਾਬ ਆ ਤਾਂ ਜਾ ਕੇ ਦਵਾਈ ਲੈ ਲਵੋ ਅਤੇ ਬੁਖਾਰ ਲੱਥ ਜਾਵੇਗਾ, ਇੰਨੇ ਕੁ ਬੁਖਾਰ ਦੀ ਕਿਹੜੀ ਗੱਲ ਆ। ਮੈਂ ਰੋ ਰੋ ਕੇ ਕਿਹਾ ਕਿ ਭਾਬੀ ਨਹੀਂ, ਪਿਤਾ ਜੀ ਦੀ ਹਾਲਤ ਜ਼ਿਆਦਾ ਹੀ ਖਰਾਬ ਆ, ਨਹੀਂ ਤਾਂ ਪਿਤਾ ਜੀ ਕਦੀ ਵੀ ਇਸ ਤਰ੍ਹਾਂ ਮੰਜੇ 'ਤੇ ਪੈਣ ਵਾਲੇ ਨਹੀਂ ਆ। ਪਰ ਭਾਬੀ ਨੇ ਮੇਰੀ ਇੱਕ ਨਾ ਸੁਣੀ ਅਤੇ ਦਰਵਾਜ਼ਾ ਦੁਬਾਰਾ ਬੰਦ ਕਰ ਲਿਆ, ਕਿਉਂਕਿ ਵੀਰਾ ਸੁੱਤਾ ਪਿਆ ਸੀ। ਇੰਨੇ ਨੂੰ ਮਾਂ ਦੀਆਂ ਚੀਕਾਂ ਦੀ ਆਵਾਜ਼ ਸੁਣਾਈ ਦਿੱਤੀ। ਮੈਂ ਭੱਜ ਕੇ ਉੱਧਰ ਗਈ ਤਾਂ ਜਾ ਕੇ ਵੇਖਿਆ ਕਿ ਮੇਰੇ ਪਿਤਾ ਜੀ ਬੇਸੁੱਧ ਹੋ ਕੇ ਪਏ ਸੀ, ਉਹਨਾਂ ਨੂੰ ਕੋਈ ਹੋਸ਼ ਨਹੀਂ ਸੀ। ਅਸੀਂ ਬਹੁਤ ਜਗਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਜਾਗੇ। ਉਸ ਦਿਨ ਜਿਵੇਂ ਸਾਡੇ 'ਤੇ ਦੁੱਖਾਂ ਦਾ ਪਹਾੜ ਹੀ ਟੁੱਟ ਪਿਆ ਹੋਵੇ। ਅਸੀਂ ਮਾਵਾਂ ਧੀਆਂ ਬਹੁਤ ਰੋਈਆਂ ਕਲਪੀਆਂ। ਸਾਡੇ ਰੋਣ ਦੀ ਆਵਾਜ਼ ਨਾਲ ਭਾਬੀ ਅਤੇ ਵੀਰਾ ਵੀ ਸਾਡੇ ਕਮਰੇ ਵਿੱਚ ਆ ਗਏ। ਵੀਰਾ ਵੀ ਰੋਣ ਲੱਗ ਪਿਆ, ਪਰ ਮੈਂ ਦਿਲ ਵਿੱਚ ਸੋਚਦੀ ਸੀ ਕਿ ਹੁਣ ਰੋਣ ਦਾ ਕੀ ਫਾਇਦਾ, ਜਦੋਂ ਜਿਉਂਦੇ ਜੀ ਕਿਸੇ ਨੇ ਉਸ ਦੀ ਬਾਤ ਨਾ ਪੁੱਛੀ। ਸਾਰੀ ਉਮਰ ਉਹ ਸਾਡੇ ਲਈ ਹੀ ਕਮਾਈ ਕਰਦਾ ਰਿਹਾ, ਪਰ ਤੁਸੀਂ ਕੀ ਗੁਣ ਪਾਇਆ। ਚਲੋ ਚੜ੍ਹਦੇ ਦਿਨ ਦੇ ਨਾਲ ਸਾਡੇ ਘਰ ਆਂਢ ਗੁਆਂਢ ਰਿਸ਼ਤੇਦਾਰ ਵੀ ਆ ਗਏ ਅਤੇ ਪਿਤਾ ਜੀ ਦਾ ਸੰਸਕਾਰ ਕਰ ਦਿੱਤਾ। ਹੁਣ ਮਾਂ ਵੀ ਪਰੇਸ਼ਾਨ ਰਹਿਣ ਲੱਗ ਪਈ ਕਿ ਸਾਡੇ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ, ਮੈਂ ਆਪਣੀ ਧੀ ਦਾ ਵਿਆਹ ਕਿਵੇਂ ਕਰਾਂਗੀ। ਉਹਨੂੰ ਦਿਨ ਰਾਤ ਮੇਰੀ ਚਿੰਤਾ ਸਤਾਉਣ ਲੱਗੀ, ਕਿਉਂਕਿ ਭਾਬੀ ਮੇਰੇ ਨਾਲ ਕੋਈ ਚੰਗਾ ਸਲੂਕ ਨਹੀਂ ਕਰਦੀ ਸੀ। ਉਹ ਵੀ ਮੇਰੇ ਤੋਂ ਜਿਵੇਂ ਨਫ਼ਰਤ ਹੀ ਕਰਦੀ ਸੀ, ਉਹ ਮੈਨੂੰ ਚੰਗਾ ਨਹੀਂ ਸੀ ਸਮਝਦੀ ਅਤੇ ਵੀਰਾ ਵੀ ਸਾਡੇ ਨਾਲ ਘੱਟ ਹੀ ਬੋਲਦਾ ਸੀ। ਪਰੇਸ਼ਾਨੀ ਦੀ ਵਜ੍ਹਾ ਨਾਲ ਮਾਂ ਵੀ ਦਿਨੋਂ ਦਿਨ ਕਮਜ਼ੋਰ ਹੁੰਦੀ ਜਾ ਰਹੀ ਸੀ। ਉਹਦੇ ਕੋਲੋਂ ਵੀ ਲੋਕਾਂ ਦੇ ਘਰਾਂ ਦਾ ਕੰਮ ਕਰਨ ਦੀ ਹਿੰਮਤ ਨਹੀਂ ਬਚੀ ਸੀ, ਪਰ ਕੀ ਕਰਦੀ, ਮਜਬੂਰੀ ਸੀ, ਕਰਨਾ ਹੀ ਪੈਣਾ ਸੀ। ਅਸੀਂ ਦੋਵੇਂ ਮਾਵਾਂ ਧੀਆਂ ਲੋਕਾਂ ਦੇ ਘਰਾਂ 'ਚ ਕੰਮ ਕਰਨ ਲੱਗੀਆਂ। ਮੈਂ ਵੇਖਣ ਵਿੱਚ ਬਹੁਤ ਸੋਹਣੀ ਸੁਨੱਖੀ ਸੀ, ਇਸ ਲਈ ਇੱਕ ਦਿਨ ਜਿਸ ਘਰ ਵਿੱਚ ਅਸੀਂ ਕੰਮ ਕਰਦੇ ਸੀ, ਉਸ ਘਰ ਵਾਲੀ ਆਂਟੀ ਨੇ ਮੈਨੂੰ ਮਾਂ ਮੇਰੀ ਮਾਂ ਨੂੰ ਮੇਰੇ ਰਿਸ਼ਤੇ ਦੀ ਦੱਸ ਪਾਈ ਅਤੇ ਕਹਿਣ ਲੱਗੀ ਕਿ ਬਹੁਤ ਚੰਗਾ ਪਰਿਵਾਰ ਆ, ਮੁੰਡਾ ਵੀ ਚੰਗਾ ਆ, ਕੰਮ ਕਾਜ ਵੀ ਚੰਗਾ ਆ, ਤੂੰ ਆਪਣੀ ਧੀ ਦਾ ਰਿਸ਼ਤਾ ਕਰ ਦੇ। ਮੇਰੀ ਮਾਂ ਨੂੰ ਹੋਰ ਕੀ ਚਾਹੀਦਾ ਸੀ, ਉਹ ਤਾਂ ਪਹਿਲਾਂ ਹੀ ਮੇਰੇ ਲਈ ਰਿਸ਼ਤਾ ਲੱਭ ਰਹੀ ਸੀ ਕਿ ਜਿੰਨੀ ਜਲਦੀ ਹੋ ਸਕੇ ਮੈਂ ਇਸਦੇ ਹੱਥ ਪੀਲੇ ਕਰ ਦੇਵਾਂ। ਮੇਰੀ ਮਾਂ ਨੇ ਝੱਟ ਹੀ ਹਾਂ ਕਰ ਦਿੱਤੀ। ਫਿਰ ਕੁਝ ਦਿਨਾਂ ਬਾਅਦ ਉਹ ਲੋਕ ਸਾਡੇ ਘਰ ਆਏ ਅਤੇ ਮੇਰਾ ਵਿਆਹ ਪੱਕਾ ਹੋ ਗਿਆ। ਮੁੰਡਾ ਤਾਂ ਵੇਖਣ ਵਿੱਚ ਚੰਗਾ ਹੀ ਲੱਗ ਰਿਹਾ ਸੀ, ਪਰ ਉਸ ਦੀ ਮਾਂ ਮੈਨੂੰ ਕੁਝ ਤੇਜ਼ ਹੀ ਲੱਗ ਰਹੀ ਸੀ। ਪਰ ਮੈਂ ਕੀ ਕਹਿ ਸਕਦੀ ਸੀ, ਅਸੀਂ ਗਰੀਬ ਲੋਕ ਮੂੰਹ ਤੋਂ ਕੁਝ ਬੋਲ ਨਹੀਂ ਸਕਦੇ। ਜੋ ਕੁਝ ਸੀ ਠੀਕ ਸੀ। ਮਾਂ ਨੇ ਉਹਨਾਂ ਦੇ ਅੱਗੇ ਹੱਥ ਜੋੜ ਕੇ ਕਿਹਾ ਕਿ ਮੇਰੇ ਕੋਲ ਬਸ ਮੇਰੀ ਧੀ ਤੋਂ ਇਲਾਵਾ ਹੋਰ ਕੁਝ ਨਹੀਂ ਆ ਦੇਣ ਨੂੰ। ਤਾਂ ਮੇਰੀ ਸੱਸ ਨੇ ਮੇਰੀ ਮਾਂ ਦੇ ਹੱਥ ਫੜ ਲਏ ਅਤੇ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਸਾਨੂੰ ਚੰਗੀ ਕੁੜੀ ਚਾਹੀਦੀ ਆ, ਕੰਮ ਕਾਰ ਕਰਨ ਵਾਲੀ ਚਾਹੀਦੀ ਆ ਅਤੇ ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਮੇਰੀ ਮਾਂ ਖੁਸ਼ ਹੋ ਗਈ। ਮੇਰੇ ਵਿਆਹ ਨੂੰ ਇੱਕ ਮਹੀਨਾ ਹੀ ਬਚਿਆ ਸੀ। ਮੇਰੇ ਰਿਸ਼ਤੇ 'ਤੇ ਮੇਰੀ ਭਾਬੀ ਬਹੁਤਾ ਖੁਸ਼ ਨਜ਼ਰ ਨਹੀਂ ਆ ਰਹੀ ਸੀ, ਪਰ ਮੇਰੀ ਮਾਂ ਖੁਸ਼ ਸੀ। ਇਸੇ ਤਰ੍ਹਾਂ ਮੇਰੇ ਵਿਆਹ ਦਾ ਦਿਨ ਵੀ ਆ ਗਿਆ ਅਤੇ ਬਹੁਤ ਹੀ ਸਾਦੇ ਤਰੀਕੇ ਨਾਲ ਮੇਰਾ ਵਿਆਹ ਕੀਤਾ ਗਿਆ। ਜਦੋਂ ਮੈਂ ਆਪਣੇ ਸਹੁਰੇ ਘਰ ਪਹੁੰਚੀ ਤਾਂ ਮੈਂ ਉਹ ਸਭ ਵੇਖ ਕੇ ਬਹੁਤ ਖੁਸ਼ ਹੋ ਗਈ, ਕਿਉਂਕਿ ਮੇਰਾ ਸਹੁਰਾ ਘਰ ਬਹੁਤ ਹੀ ਸੋਹਣਾ ਸੀ, ਸਾਡੇ ਘਰ ਨਾਲੋਂ ਕਿਤੇ ਜ਼ਿਆਦਾ ਵਧੀਆ। ਮੇਰਾ ਪਤੀ ਮੈਨੂੰ ਬਹੁਤ ਪਿਆਰ ਕਰਦਾ ਸੀ, ਮੇਰੀ ਬਹੁਤ ਇੱਜ਼ਤ ਕਰਦਾ ਸੀ, ਇਸ ਲਈ ਮੈਂ ਬਹੁਤ ਖੁਸ਼ ਸੀ। ਮੇਰੇ ਵਿਆਹ ਨੂੰ ਹਜੇ ਥੋੜ੍ਹੇ ਹੀ ਦਿਨ ਹੋਏ ਸੀ ਕਿ ਅਚਾਨਕ ਮੇਰੇ ਵੀਰ ਦਾ ਫੋਨ ਆਇਆ ਅਤੇ ਜੋ ਖਬਰ ਮੇਰੇ ਵੀਰ ਨੇ ਮੈਨੂੰ ਦਿੱਤੀ, ਮੇਰੀ ਤਾਂ ਜਿਵੇਂ ਜਾਨ ਹੀ ਨਿਕਲ ਗਈ ਹੋਵੇ। ਵੀਰ ਨੇ ਕਿਹਾ ਕਿ ਮਾਂ ਨੂੰ ਰਾਤ ਹਾਰਟ ਅਟੈਕ ਆਇਆ ਸੀ, ਜਿਸ ਨਾਲ ਮਾਂ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ। ਮੈਂ ਤਾਂ ਜਿਵੇਂ ਸੁੰਨ ਹੀ ਹੋ ਗਈ। ਮੇਰੇ ਮੂੰਹ ਤੋਂ ਹੋਰ ਕੋਈ ਲਫ਼ਜ਼ ਨਹੀਂ ਨਿਕਲਿਆ ਅਤੇ ਮੇਰੇ ਹੱਥ 'ਚੋਂ ਫੋਨ ਥੱਲੇ ਡਿੱਗ ਪਿਆ ਅਤੇ ਮੈਂ ਉੱਚੀ ਉੱਚੀ ਰੋਣ ਲੱਗ ਪਈ, ਕਿਉਂਕਿ ਮੇਰਾ ਸਿਰਫ ਇੱਕ ਹੀ ਸਹਾਰਾ ਸੀ, ਉਹ ਮੇਰੀ ਮਾਂ ਦਾ। ਕਿਉਂਕਿ ਵੀਰ ਅਤੇ ਭਾਬੀ ਮੇਰੇ ਨਾਲ ਕੁਝ ਚੰਗਾ ਬਹੁਤਾ ਚੰਗਾ ਸਲੂਕ ਨਹੀਂ ਕਰਦੇ ਸੀ। ਮੇਰੀਆਂ ਚੀਕਾਂ ਦੀ ਆਵਾਜ਼ ਸੁਣ ਕੇ ਮੇਰੇ ਪਤੀ ਵੀ ਬਾਹਰੋਂ ਆ ਗਏ ਅਤੇ ਨਾਲ ਹੀ ਮੇਰੀ ਸੱਸ ਵੀ। ਉਹਨਾਂ ਨੇ ਮੈਨੂੰ ਗਲ ਨਾਲ ਲਾਇਆ ਅਤੇ ਪੁੱਛਣ ਲੱਗੇ ਕਿ ਕੀ ਗੱਲ ਹੋਈ, ਤਾਂ ਮੈਂ ਰੋਂਦੇ ਹੋਏ ਕਿਹਾ ਕਿ ਮੇਰੀ ਮਾਂ। ਬਸ ਇਸ ਤੋਂ ਅੱਗੇ ਮੇਰੇ ਮੂੰਹ 'ਚੋਂ ਹੋਰ ਕੋਈ ਗੱਲ ਨਾ ਨਿਕਲੀ। ਫਿਰ ਮੈਂ ਰੋਂਦੀ ਤੜਫਦੀ ਆਪਣੇ ਪੇਕੇ ਘਰ ਗਈ ਤਾਂ ਵਿਹੜੇ ਵਿੱਚ ਮਾਂ ਦੀ ਲਾਸ਼ ਵੇਖ ਕੇ ਮੈਂ ਤਾਂ ਜਿਵੇਂ ਪੱਥਰ ਹੀ ਬਣ ਗਈ ਹੋਵਾਂ। ਮਾਂ ਦੇ ਸੰਸਕਾਰ ਤੋਂ ਬਾਅਦ ਫਿਰ ਅਸੀਂ ਵਾਪਸ ਘਰ ਆ ਗਏ। ਮੇਰੇ ਪਤੀ ਮੈਨੂੰ ਬਹੁਤ ਪਿਆਰ ਕਰਦੇ ਸੀ। ਉਹ ਮੇਰੀ ਹਰ ਜ਼ਰੂਰਤ ਦਾ ਖਿਆਲ ਰੱਖਦੇ ਸੀ। ਉਹਨਾਂ ਨੂੰ ਲੱਗਦਾ ਸੀ ਕਿ ਮੈਨੂੰ ਕਦੀ ਵੀ ਆਪਣੇ ਮਾਂ ਬਾਪ ਨੂੰ ਯਾਦ ਨਾ ਆਵੇ। ਮੇਰਾ ਵੀਰ ਕਦੇ-ਕਦੇ ਫੋਨ ਕਰ ਲਿਆ ਕਰਦਾ ਸੀ ਅਤੇ ਹਾਲ ਚਾਲ ਪੁੱਛ ਲਿਆ ਕਰਦਾ ਸੀ। ਭਾਬੀ ਨੇ ਵੀ ਕਦੀ ਮੇਰਾ ਹਾਲ ਚਾਲ ਨਹੀਂ ਪੁੱਛਿਆ ਸੀ। ਜਦੋਂ ਮੇਰੀ ਜਠਾਣੀ ਦੇ ਪੇਕੇ ਉਹਨੂੰ ਮਿਲਣ ਆਉਂਦੇ ਤਾਂ ਮੈਂ ਬਹੁਤ ਉਦਾਸ ਹੋ ਜਾਂਦੀ ਕਿ ਕਾਸ਼ ਮੇਰੇ ਵੀ ਮਾਂ ਬਾਪ ਜਿੰਦਾ ਹੁੰਦੇ ਅਤੇ ਉਹ ਵੀ ਮੈਨੂੰ ਇਸੇ ਤਰ੍ਹਾਂ ਮਿਲਣ ਆਇਆ ਕਰਦੇ। ਜਦੋਂ ਮੇਰੀ ਜਠਾਣੀ ਦੇ ਪੇਕੇ ਉਹਨੂੰ ਮਿਲਣ ਆਉਂਦੇ ਤਾਂ ਮੇਰੀ ਸੱਸ ਉਹਨਾਂ ਵੱਲ ਵੇਖ ਕੇ ਅਕਸਰ ਕਹਿੰਦੀ ਕਿ ਤੇਰੇ ਭਰਾ ਭਰਜਾਈ ਕਦੋਂ ਆਉਣਗੇ, ਤੈਨੂੰ ਮਿਲਣ ਕਦੀ ਨਹੀਂ ਆਏ। ਉਹ ਤਾਂ ਮੈਂ ਚੁੱਪ ਹੋ ਜਾਂਦੀ ਅਤੇ ਕਹਿ ਦਿੰਦੀ, ਕੋਈ ਕੋਈ ਨਾ ਮੰਮੀ ਜੀ, ਵੀਰਾ ਕੰਮ ਕਰਦਾ, ਇਸ ਕਰਕੇ ਉਹਦਾ ਟਾਈਮ ਨਹੀਂ ਲੱਗਦਾ, ਉਹ ਕਹਿੰਦਾ ਸੀ ਆਊਂਗਾ, ਵੇਖੋ ਕਦੋਂ ਆਉਂਦਾ ਆ। ਪਰ ਮੇਰੀ ਸੱਸ ਨੂੰ ਜਿਵੇਂ ਪਤਾ ਸੀ ਕਿ ਉਹਨਾਂ ਕਦੀ ਨਹੀਂ ਆਉਣਾ, ਉਹ ਮਸ਼ਕਰੀਆਂ ਜਿਹਾ ਹੱਸ ਹੱਸਦੀ ਅਤੇ ਮੁਸਕਰਾ ਕੇ ਕਹਿੰਦੀ ਕਿ ਚੱਲ ਉਹ ਵੀ ਦਿਨ ਕਦੇ ਆਵੇਗਾ ਹੀ ਜਿੱਦਣ ਉਹ ਆਉਣਗੇ। ਮੈਂ ਚੁੱਪਚਾਪ ਆਪਣਾ ਕੰਮ ਕਰਨ ਲੱਗ ਪੈਂਦੀ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ ਅਤੇ ਲੋਹੜੀ ਦੇ ਦਿਨ ਨੇੜੇ ਆਉਣ ਲੱਗੇ। ਮੇਰੇ ਵਿਆਹ ਤੋਂ ਬਾਅਦ ਮੇਰੀ ਪਹਿਲੀ ਲੋਹੜੀ ਸੀ। ਮੈਨੂੰ ਤਾਂ ਕੋਈ ਇੰਨਾ ਚਾਅ ਨਹੀਂ ਸੀ ਲੋਹੜੀ ਦਾ, ਕਿਉਂਕਿ ਮੈਨੂੰ ਪਤਾ ਸੀ ਕਿ ਮੈਨੂੰ ਕਿਹਨੇ ਲੋਹੜੀ ਦੇਣ ਆਉਣਾ ਆ। ਨਾ ਹੀ ਮੇਰੀ ਮਾਂ ਜਿੰਦਾ ਆ ਅਤੇ ਨਾ ਹੀ ਮੇਰਾ ਬਾਪ। ਭਰਾ ਭਰਜਾਈ ਤੋਂ ਤਾਂ ਕੋਈ ਆਸ ਹੀ ਨਹੀਂ ਸੀ। ਮੇਰੀ ਜਠਾਣੀ ਅਕਸਰ ਖੁਸ਼ ਹੋ ਹੋ ਕੇ ਦੱਸਦੀ ਕਿ ਮੇਰੇ ਭਰਾ ਨੇ ਅਤੇ ਮੇਰੀ ਭਾਬੀ ਨੇ ਮੈਨੂੰ ਲੋਹੜੀ ਦੇਣ ਆਉਣਾ ਆ, ਉਹਨਾਂ ਮੇਰੇ ਲਈ ਕੱਪੜੇ ਵੀ ਬਣਾਏ ਆ ਅਤੇ ਹੋਰ ਵੀ ਸਮਾਨ। ਤਾਂ ਮੈਂ ਚੁੱਪ ਹੋ ਜਾਂਦੀ। ਫਿਰ ਉਹ ਮੈਨੂੰ ਕਹਿੰਦੀ ਕਿ ਤੂੰ ਆਪਣੇ ਭਰਾ ਨੂੰ ਫੋਨ ਕੀਤਾ, ਉਹਨਾਂ ਨੇ ਦੱਸਿਆ ਕਿ ਕਿੱਦਣ ਆਉਣਾ? ਉਹਨਾਂ ਨੂੰ ਕਹਿਣਾ ਸੀ ਕਿ ਇਕੱਠੇ ਹੀ ਆ ਜਾਣ ਮੇਰੇ ਪੇਕਿਆਂ ਦੇ ਨਾਲ ਹੀ। ਮੈਂ ਹੌਲੀ ਜਿਹੀ ਕਹਿ ਦਿੰਦੀ ਕਿ ਠੀਕ ਆ ਦੀਦੀ, ਮੈਂ ਬੋਲ ਦਿਉਂਗੀ ਵੀਰੇ ਨੂੰ। ਇੱਕ ਦਿਨ ਮੇਰੀ ਸੱਸ ਨੇ ਕਹਿ ਹੀ ਦਿੱਤਾ ਕਿ ਇਸ ਤਰ੍ਹਾਂ ਚੁੱਪ ਹੋ ਕੇ ਨਹੀਂ ਸਰਨਾ, ਮੈਂ ਵੀ ਆਪਣੇ ਸ਼ਰੀਕੇ 'ਚ ਕੋਈ ਜਵਾਬ ਦੇਣਾ। ਆਪਣੇ ਭਰਾ ਨੂੰ ਫੋਨ ਕਰਕੇ ਕਹਿ ਕਿ ਪਹਿਲੀ ਲੋਹੜੀ ਆ, ਤੁਸੀਂ ਜ਼ਰੂਰ ਲੈ ਕੇ ਆਉਣਾ, ਨਾਲ ਕੱਪੜੇ ਵੀ ਲੈ ਕੇ ਆਉਣੇ। ਕੱਪੜੇ ਸਸਤੇ ਨਹੀਂ ਹੋਣੇ ਚਾਹੀਦੇ, ਵਧੀਆ ਕੱਪੜੇ ਹੋਣੇ ਚਾਹੀਦੇ ਆ ਜੋ ਮੈਂ ਆਪਣੇ ਸ਼ਰੀਕੇ 'ਚ ਵਿਖਾ ਸਕਾਂ। ਮੇਰੇ ਤਾਂ ਜਿਵੇਂ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਕਿ ਹੁਣ ਮੈਂ ਕੀ ਕਰਾਂ, ਪਤਾ ਨਹੀਂ ਮੇਰਾ ਵੀਰ ਆਊਗਾ ਕਿ ਨਹੀਂ, ਭਾਬੀ ਉਹਨੂੰ ਇਜਾਜ਼ਤ ਦਊਗੀ ਕਿ ਨਹੀਂ, ਕਿਉਂਕਿ ਹੁਣ ਵੀਰੇ ਦਾ ਕੰਮ ਵੀ ਵਧੀਆ ਚੱਲਣ ਲੱਗਾ ਸੀ, ਉਹ ਚਾਹੁੰਦਾ ਤਾਂ ਆ ਵੀ ਸਕਦਾ ਸੀ, ਪਰ ਮੈਨੂੰ ਕੋਈ ਉਮੀਦ ਨਹੀਂ ਸੀ। ਫਿਰ ਮੈਂ ਆਪਣੀ ਸੱਸ ਦੇ ਕਹਿਣ 'ਤੇ ਵੀਰ ਨੂੰ ਫੋਨ ਕੀਤਾ ਅਤੇ ਉਸ ਨੂੰ ਕਿਹਾ ਕਿ ਵੀਰੇ, ਪਹਿਲੀ ਲੋਹੜੀ ਆ, ਵਿਆਹ ਤੋਂ ਬਾਅਦ ਵਿੱਚ ਬਾਅਦ ਵਿੱਚ ਚਾਹੇ ਕਦੀ ਵੀ ਨਾ ਆਈਂ, ਬਸ ਇਸ ਵਾਰ ਜ਼ਰੂਰ ਆ ਜਾਵੀਂ, ਕਿਉਂਕਿ ਮੇਰੇ ਸਹੁਰੇ ਮੇਰੀ ਇੱਜ਼ਤ ਰਹਿ ਜਾਵੇਗੀ, ਨਹੀਂ ਤਾਂ ਸਾਰੀ ਉਮਰ ਇਹਨਾਂ ਨੇ ਮੈਨੂੰ ਤਾਨੇ ਮਿਹਣੇ ਹੀ ਦਿੰਦੇ ਰਹਿਣਾ ਆ ਕਿ ਤੇਰੇ ਪੇਕੇ ਤਾਂ ਤੇਰੀ ਲੋਹੜੀ ਵੀ ਨਾ ਲੈ ਕੇ ਆ ਸਕੇ, ਉਹ ਇੰਨੇ ਜੋਗੇ ਵੀ ਨਹੀਂ ਸੀ। ਮੇਰਾ ਵੀਰ ਅੱਗੋਂ ਚੁੱਪਚਾਪ ਮੇਰੀ ਗੱਲ ਸੁਣ ਰਿਹਾ ਸੀ। ਜਦੋਂ ਮੈਂ ਆਪਣੀ ਗੱਲ ਪੂਰੀ ਕੀਤੀ ਤੇ ਫਿਰ ਵੀਰਾ ਬੋਲਿਆ ਕਿ ਵੇਖਦੇ ਹਾਂ, ਕਰਦਾ ਹਾਂ ਗੱਲ ਤੇਰੀ ਭਾਬੀ ਨਾਲ, ਕੀ ਕਹਿੰਦੀ ਆ? ਮੈਂ ਕਿਹਾ, ਵੀਰੇ, ਭਾਬੀ ਨੇ ਤਾਂ ਸ਼ੁਰੂ ਤੋਂ ਹੀ ਮੇਰੇ ਨਾਲ ਵਿਤਕਰਾ ਕੀਤਾ ਆ, ਹੁਣ ਉਹ ਮੈਨੂੰ ਕਿੱਥੇ ਲੋਹੜੀ ਦੇਣ ਆਊਗੀ? ਵੀਰੇ, ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ, ਮੈਂ ਤੇਰੇ ਕੋਲੋਂ ਕਦੇ ਕੁਝ ਨਹੀਂ ਮੰਗਿਆ, ਬਸ ਇੱਕ ਵਾਰ ਆ ਜਾ, ਬਸ ਇੱਕ ਵਾਰ। ਤਾਂ ਵੀਰਾ ਕਹਿਣ ਲੱਗਾ, ਚੱਲ ਕੋਈ ਨਾ, ਆ ਲੈਣ ਦੇ ਲੋਹੜੀ ਵਾਲਾ ਦਿਨ, ਵੇਖ ਲੈਂਦੇ ਹਾਂ, ਘਰਾਂ ਦੇ ਹੋਰ ਵੀ ਬਹੁਤ ਖਰਚੇ ਆ, ਹੁਣ ਤੇ ਮੇਰੇ ਬੱਚੇ ਵੀ ਵੱਡੇ ਹੋ ਗਏ ਆ, ਉਹ ਵੀ ਕਹਿੰਦੇ ਆ ਕਿ ਪਾਪਾ ਲੋਹੜੀ ਆਉਣ ਵਾਲੀ ਆ, ਸਾਨੂੰ ਆਹ ਚਾਹੀਦਾ, ਸਾਨੂੰ ਉਹ ਚਾਹੀਦਾ, ਹੁਣ ਮੈਂ ਕਿੱਧਰ ਕਿੱਧਰ ਖਰਚੇ ਕਰਾਂ, ਤੈਨੂੰ ਤਾਂ ਪਤਾ ਹੀ ਆ। ਇੰਨਾ ਕਹਿ ਕੇ ਵੀਰ ਨੇ ਫੋਨ ਕੱਟ ਦਿੱਤਾ। ਮੈਂ ਵੀ ਉਦਾਸ ਜਿਹੀ ਹੋ ਕੇ ਫੋਨ ਰੱਖ ਦਿੱਤਾ ਅਤੇ ਮੇਰੀ ਸੱਸ ਪੁੱਛਣ ਲੱਗੀ ਕਿ ਕੀ ਕਹਿੰਦਾ ਆ ਤੇਰਾ ਭਰਾ? ਤਾਂ ਮੈਂ ਆਪਣੀ ਸੱਸ ਨੂੰ ਕਿਹਾ ਕਿ ਵੀਰ ਕਹਿੰਦਾ ਆ ਕੋਈ ਨਾ, ਲੋਹੜੀ ਵਾਲਾ ਦਿਨ ਆ ਲੈਣ ਦੇ, ਮੈਂ ਜ਼ਰੂਰ ਆਊਂਗਾ। ਇੰਨਾ ਕਹਿ ਕੇ ਮੈਂ ਰਸੋਈ ਵਿੱਚ ਆਪਣਾ ਕਰਮ ਕੰਮ ਕਰਨ ਚਲੀ ਗਈ। ਇੰਨੇ ਨੂੰ ਮੇਰੇ ਪਤੀ ਵੀ ਬਾਹਰੋਂ ਆ ਗਏ। ਉਹ ਮੇਰਾ ਉਦਾਸ ਜਿਹਾ ਚਿਹਰਾ ਵੇਖ ਕੇ ਮੈਨੂੰ ਪੁੱਛਣ ਲੱਗੇ ਕਿ ਕਰਮ, ਕੀ ਹੋਇਆ ਤੈਨੂੰ, ਤੂੰ ਇੰਨੇ ਉਦਾਸ ਕਿਉਂ ਆ? ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਵੀਰ ਨੂੰ ਫੋਨ ਕੀਤਾ ਸੀ, ਉਹਨਾਂ ਨੂੰ ਲੋਹੜੀ ਲਿਆਉਣ ਬਾਰੇ ਕਿਹਾ ਸੀ, ਪਰ ਵੀਰ ਨੇ ਕੋਈ ਚੰਗੇ ਤਰੀਕੇ ਨਾਲ ਗੱਲ ਨਹੀਂ ਕੀਤੀ, ਪਤਾ ਨਹੀਂ ਆਉਣਗੇ ਵੀ ਕਿ ਨਹੀਂ। ਮੈਂ ਆਪਣੀ ਸੱਸ ਨੂੰ ਕੀ ਜਵਾਬ ਦੇਵਾਂਗੀ ਕਿ ਮੇਰੇ ਪੇਕੇ ਇੰਨੇ ਜੋਗੇ ਵੀ ਨਹੀਂ? ਤਾਂ ਮੇਰੇ ਪਤੀ ਕਹਿਣ ਲੱਗੇ ਕਿ ਤੂੰ ਫਿਕਰ ਨਾ ਕਰਿਆ ਕਰ, ਕੋਈ ਗੱਲ ਨਹੀਂ, ਜਦੋਂ ਮੈਂ ਨਹੀਂ ਕੋਈ ਗੱਲ ਕਰਦਾ ਤੈਨੂੰ ਤਾਂ ਤੂੰ ਹੋਰ ਕਿਸੇ ਦੀ ਪਰਵਾਹ ਨਾ ਕਰਿਆ ਕਰ। ਮੈਨੂੰ ਕੁਝ ਨਹੀਂ ਚਾਹੀਦਾ, ਜੇ ਤੈਨੂੰ ਕੁਝ ਚਾਹੀਦਾ ਹੋਇਆ ਤਾਂ ਤੂੰ ਦੱਸ ਦੇਵੀਂ, ਮੈਂ ਤੈਨੂੰ ਲਿਆ ਕੇ ਦੇ ਦੇਊਂਗਾ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਦੇ ਜਾਣ ਮਗਰੋਂ ਉਹਨਾਂ ਦੀ ਮਾਂ ਮੇਰੇ ਨਾਲ ਕਿਵੇਂ ਦਾ ਸਲੂਕ ਕਰਦੀ ਸੀ। ਉਹ ਗੱਲ-ਗੱਲ 'ਤੇ ਮੈਨੂੰ ਤਾਅਨੇ ਦਿੰਦੀ ਸੀ ਕਿ ਤੇਰੇ ਮਾਂ ਬਾਪ ਨੇ ਕੀਤਾ ਕੀ ਆ ਤੇਰੇ ਲਈ, ਨਾ ਵਿਆਹ ਚੰਗਾ ਕੀਤਾ ਅਤੇ ਨਾ ਮਗਰੋਂ ਕੋਈ ਤੇਰਾ ਪਤਾ ਲੈਣ ਆਇਆ, ਕੋਈ ਤੈਨੂੰ ਮਿਲਣ ਤੱਕ ਨਹੀਂ ਆਉਂਦਾ। ਅਤੇ ਮੇਰੀ ਜਠਾਣੀ ਆਪਣੀ ਜਠਾਣੀ ਵੱਲ ਵੇਖ, ਮਹੀਨਾ ਨਹੀਂ ਪੈਂਦਾ ਅਤੇ ਉਹਦੇ ਪੇਕੇ ਆ ਜਾਂਦੇ ਉਹਦਾ ਪਤਾ ਲੈਣ, ਉਹਨਾਂ ਨੂੰ ਮਿਲਣ ਅਤੇ ਨਾਲੇ ਉਹ ਵੰਨ ਸੁਵੰਨੀਆਂ ਚੀਜ਼ਾਂ ਲੈ ਕੇ ਆਉਂਦੇ ਆ। ਤੇਰੇ ਪੇਕੇ ਵਾਲੇ ਤੈਨੂੰ ਕੀ ਦੇ ਕੇ ਜਾਂਦੇ ਆ? ਮੈਂ ਆਪਣੇ ਪਤੀ ਦੀ ਗੱਲ ਸੁਣ ਕੇ ਚੁੱਪ ਹੋ ਗਈ ਅਤੇ ਕਿਹਾ ਕਿ ਕੋਈ ਗੱਲ ਨਹੀਂ, ਜਦੋਂ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਈ ਮੈਂ ਦੱਸ ਦੇਵਾਂਗੀ। ਇੱਦਾਂ ਹੀ ਦਿਨ ਗੁਜ਼ਰਦੇ ਅਤੇ ਲੋਹੜੀ ਵਾਲਾ ਦਿਨ ਵੀ ਆ ਗਿਆ ਅਤੇ ਮੇਰੀ ਜਠਾਣੀ ਦੇ ਪੇਕੇ ਵੀ ਆ ਗਏ। ਉਹ ਬਹੁਤ ਖੁਸ਼ ਸੀ। ਅਸੀਂ ਸਾਰੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਇੱਕ ਕਮਰੇ ਵਿੱਚ ਬਿਠਾ ਦਿੱਤਾ ਅਤੇ ਉਹਨਾਂ ਦੇ ਚਾਹ ਪਾਣੀ ਦਾ ਇੰਤਜ਼ਾਮ ਕਰਨ ਲੱਗੇ। ਪਰ ਮੇਰਾ ਧਿਆਨ ਵਾਰ-ਵਾਰ ਦਰਵਾਜ਼ੇ 'ਤੇ ਸੀ ਕਿ ਕਾਸ਼ ਮੇਰਾ ਵੀਰ ਵੀ ਆ ਜਾਵੇ, ਬਸ ਅੱਜ ਦਾ ਦਿਨ ਮੇਰੀ ਇੱਜ਼ਤ ਰੱਖ ਲਵੇ, ਚਾਹੇ ਕੁਝ ਨਾ ਲਿਆਵੇ, ਖਾਲੀ ਹੱਥ ਹੀ ਆ ਜਾਵੇ। ਮੇਰੀ ਸੱਸ ਨੂੰ ਇਹ ਤਾਂ ਹੋਵੇਗਾ ਕਿ ਇਹਦਾ ਭਰਾ ਆਇਆ ਆ। ਮੈਂ ਇਹੀ ਸੋਚ ਰਹੀ ਸੀ ਅਤੇ ਨਾਲ ਨਾਲ ਚਾਹ ਪਾਣੀ ਦਾ ਇੰਤਜ਼ਾਮ ਕਰ ਰਹੀ ਸੀ। ਮੇਰਾ ਦਿਲ ਬੈਠਾ ਜਾ ਰਿਹਾ ਸੀ ਕਿ ਪਤਾ ਨਹੀਂ ਆਉਣਗੇ ਕਿ ਨਹੀਂ। ਦੁਪਹਿਰ ਦਾ ਟਾਈਮ ਹੋ ਗਿਆ। ਮੇਰੀਆਂ ਅੱਖਾਂ ਦਰਵਾਜ਼ੇ 'ਤੇ ਟਿਕੀਆਂ ਹੋਈਆਂ ਸੀ ਅਤੇ ਮਾਂ ਨੂੰ ਯਾਦ ਕਰਕੇ ਮੈਂ ਉਦਾਸ ਹੋ ਰਹੀ ਸੀ ਕਿ ਅੱਜ ਮੇਰੀ ਮਾਂ ਹੁੰਦੀ ਤਾਂ ਉਹ ਜ਼ਰੂਰ ਆਉਂਦੀ, ਚਾਹੇ ਇੱਕ ਮੂੰਗਫਲੀ ਦਾ ਪੈਕਟ ਹੀ ਕਿਉਂ ਨਾ ਲੈ ਕੇ ਆਉਂਦੀ। ਪਰ ਭਰਾ 'ਤੇ ਕਾਹਦਾ ਮਾਣ, ਉਹ ਤਾਂ ਹੁਣ ਬੇਗਾਨਾ ਹੋ ਗਿਆ, ਜੋ ਉਸ ਨੂੰ ਭਾਬੀ ਕਹੂਗੀ ਉਸ ਨੇ ਤਾਂ ਉਹੀ ਕਰਨਾ ਆ। ਦੁਪਹਿਰ ਤੋਂ ਬਾਅਦ ਸਾਡੇ ਘਰ ਦਾ ਦਰਵਾਜ਼ਾ ਖੜਕਿਆ ਤਾਂ ਮੈਂ ਇੱਕਦਮ ਦਰਵਾਜ਼ੇ ਵੱਲ ਦੇਖਿਆ। ਮੈਂ ਭੱਜ ਕੇ ਦਰਵਾਜ਼ੇ ਵੱਲ ਗਈ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਵੇਖ ਕੇ ਹੈਰਾਨ ਹੋ ਗਈ, ਸਾਹਮਣੇ ਮੇਰਾ ਵੀਰ ਖੜ੍ਹਾ ਸੀ ਅਤੇ ਨਾਲ ਹੀ ਭਾਬੀ।
ਮੇਰੇ ਵੀਰ ਦੇ ਹੱਥ ਵਿੱਚ ਇੱਕ ਡੱਬਾ ਸੀ, ਪਰ ਮੈਨੂੰ ਡੱਬੇ ਦੀ ਨਹੀਂ, ਆਪਣੇ ਭਰਾ ਭਾਬੀ ਦੇ ਆਉਣ ਦੀ ਬਹੁਤ ਖੁਸ਼ੀ ਸੀ। ਮੈਂ ਉਹਨਾਂ ਨੂੰ ਘੁੱਟ ਕੇ ਜੱਫੀ ਪਾ ਕੇ ਮਿਲੀ ਅਤੇ ਮੇਰੀਆਂ ਅੱਖਾਂ 'ਚੋਂ ਹੰਝੂ ਨਿਕਲ ਆਏ। ਮੇਰੇ ਵੀਰ ਨੇ ਮੇਰੀਆਂ ਅੱਖਾਂ ਦੇ ਹੰਝੂ ਸਾਫ਼ ਕੀਤੇ। ਮੈਂ ਆਪਣੇ ਵੀਰ ਨੂੰ ਲੈ ਕੇ ਅੰਦਰ ਆ ਗਈ। ਮੈਂ ਇਸ ਤਰ੍ਹਾਂ ਆਪਣੇ ਵੀਰ ਨਾਲ ਤੁਰੀ ਆ ਰਹੀ ਸੀ ਜਿਵੇਂ ਮੈਂ ਕੋਈ ਰਾਜਕੁਮਾਰੀ ਹੋਵਾਂ। ਮੈਨੂੰ ਵੀ ਇਹ ਸੀ ਕਿ ਹਾਂ, ਮੇਰਾ ਵੀਰ ਵੀ ਆਇਆ ਆ, ਮੇਰੇ ਵੀਰ ਨੇ ਮੇਰਾ ਮਾਣ ਰੱਖ ਲਿਆ ਆ। ਮੇਰੀ ਸੱਸ ਦਾ ਧਿਆਨ ਉਸ ਡੱਬੇ 'ਤੇ ਸੀ ਕਿ ਪਤਾ ਨਹੀਂ ਇਹਦਾ ਵੀਰ ਡੱਬੇ ਵਿੱਚ ਕੀ ਲੈ ਕੇ ਆਇਆ, ਇੰਨਾ ਵੱਡਾ ਡੱਬਾ। ਪਰ ਮੈਨੂੰ ਕੋਈ ਬਹੁਤੀ ਆਸ ਨਹੀਂ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਭਾਬੀ ਨੇ ਬਹੁਤਾ ਖਰਚਾ ਤਾਂ ਕਰ ਨਹੀਂ ਦੇਣਾ ਅਤੇ ਫਿਰ ਵੀਰ ਕੀ ਲੈ ਕੇ ਆਉਂਦਾ। ਮੇਰੀ ਜਠਾਣੀ ਦੇ ਪੇਕੇ ਉਹਦੇ ਲਈ ਕੱਪੜੇ, ਮਠਿਆਈ, ਮੂੰਗਫਲੀ, ਰਿਉੜੀਆਂ, ਹੋਰ ਵੀ ਬਹੁਤ ਸਮਾਨ ਲੈ ਕੇ ਆਏ ਸੀ। ਉਹ ਬੜੇ ਚਾਅ ਚਾਅ ਨਾਲ ਆਪਣੇ ਕੱਪੜੇ ਦਿਖਾ ਰਹੀ ਸੀ ਅਤੇ ਮੈਂ ਚੁੱਪਚਾਪ ਇੱਕ ਪਾਸੇ ਬੈਠੀ ਸੀ। ਮੇਰਾ ਵੀਰ ਵੀ ਬਸ ਉਹਨਾਂ ਵੱਲ ਵੇਖ ਰਿਹਾ ਸੀ ਅਤੇ ਭਾਬੀ ਵੀ। ਫਿਰ ਮੇਰੀ ਸੱਸ ਨੇ ਕਿਹਾ, ਕਰਮ, ਲਿਆ ਹਾਂ ਡੱਬਾ ਜਿਹੜਾ ਤੇਰਾ ਵੀਰ ਲੈ ਕੇ ਆਇਆ, ਵੇਖੀਏ ਤਾਂ ਸਹੀ ਕੀ ਆ ਉਹਦੇ ਵਿੱਚ। ਮੈਂ ਕਿਹਾ, ਠੀਕ ਆ ਮੰਮੀ ਜੀ, ਲੈ ਕੇ ਆਉਂਦੀ ਹਾਂ। ਮੈਂ ਇੱਕ ਨਜ਼ਰ ਆਪਣੇ ਵੀਰ ਵੱਲ ਮਾਰੀ, ਮੇਰਾ ਵੀਰ ਮੇਰੇ ਵੱਲ ਵੇਖ ਰਿਹਾ ਸੀ। ਉਹ ਖੁਸ਼ ਸੀ, ਪਰ ਮੈਂ ਉਦਾਸ ਸੀ ਕਿ ਪਤਾ ਨਹੀਂ ਉਹਦੇ ਵਿੱਚ ਕੀ ਹੋਵੇਗਾ, ਇੰਨੇ ਜਾਣਿਆਂ ਵਿੱਚ ਮੈਂ ਕੀ ਦਿਖਾਵਾਂਗੀ। ਪਰ ਡੱਬਾ ਤਾਂ ਖੋਲ੍ਹਣਾ ਹੀ ਪੈਣਾ ਸੀ, ਮੇਰੀ ਸੱਸ ਦਾ ਹੁਕਮ ਸੀ। ਫਿਰ ਮੈਂ ਦੂਸਰੇ ਕਮਰੇ ਵਿੱਚ ਉਹ ਡੱਬਾ ਚੁੱਕ ਕੇ ਲਿਆਈ। ਡੱਬਾ ਬਹੁਤ ਭਾਰੀ ਸੀ। ਮੇਰੇ ਪਤੀ ਨੇ ਵੀ ਮੇਰੀ ਉਹ ਡੱਬਾ ਲਿਆਉਣ ਵਿੱਚ ਮਦਦ ਕੀਤੀ। ਜਦੋਂ ਡੱਬਾ ਲਿਆ ਕੇ ਰੱਖਿਆ ਤਾਂ ਮੇਰੀ ਸੱਸ ਕਹਿਣ ਲੱਗੀ ਕਿ ਇਸ ਨੂੰ ਖੋਲ੍ਹ ਅਤੇ ਇਹਦੇ ਵਿੱਚ ਕੀ ਸਮਾਨ ਆ, ਖੋਲ੍ਹ ਕੇ ਦਿਖਾ। ਜਦੋਂ ਮੈਂ ਡੱਬਾ ਖੋਲ੍ਹਿਆ ਤਾਂ ਮੇਰੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ, ਕਿਉਂਕਿ ਉਸ ਡੱਬੇ ਵਿੱਚ ਮੇਰੇ ਸਾਰੇ ਪਰਿਵਾਰ ਦੇ ਕੱਪੜੇ, ਮਠਿਆਈਆਂ ਅਤੇ ਹੋਰ ਵੀ ਬਹੁਤ ਸਾਰਾ ਸਮਾਨ ਸੀ। ਮੇਰੀਆਂ ਅੱਖਾਂ ਵਿੱਚੋਂ ਖੁਸ਼ੀ ਨਾਲ ਹੰਝੂ ਨਿਕਲਣ ਲੱਗੇ ਅਤੇ ਮੈਂ ਹੈਰਾਨੀ ਨਾਲ ਆਪਣੇ ਵੀਰ ਅਤੇ ਭਾਬੀ ਵੱਲ ਵੇਖ ਰਹੀ ਸੀ, ਕਿਉਂਕਿ ਮੈਨੂੰ ਇੰਨੀ ਉਮੀਦ ਨਹੀਂ ਸੀ। ਜੋ ਕੁਝ ਉਹ ਲੈ ਕੇ ਆਏ ਮੇਰੀ ਉਮੀਦ ਤੋਂ ਕਿਤੇ ਜ਼ਿਆਦਾ ਵੱਧ ਸੀ। ਜਦੋਂ ਮੈਂ ਕੱਪੜੇ ਕੱਢਣੇ ਸ਼ੁਰੂ ਕੀਤੇ ਤਾਂ ਮੇਰੀ ਸੱਸ ਵੇਖ ਕੇ ਹੱਕੀ ਬੱਕੀ ਰਹਿ ਗਈ, ਕਿਉਂਕਿ ਉਹ ਸੋਚਦੀ ਸੀ ਜਠਾਣੀ ਨਾਲੋਂ ਮੇਰਾ ਸਮਾਨ ਘੱਟ ਹੋਵੇਗਾ, ਪਰ ਇਹ ਤਾਂ ਉਲਟ ਹੀ ਹੋ ਗਿਆ, ਮੇਰਾ ਸਮਾਨ ਉਹਨਾਂ ਨਾਲੋਂ ਕਿਤੇ ਜ਼ਿਆਦਾ ਸੀ। ਮੇਰਾ ਵੀਰ ਬਹੁਤ ਸੋਹਣੇ ਕੱਪੜੇ ਲੈ ਕੇ ਆਇਆ ਸੀ। ਮੇਰੀ ਸੱਸ ਦਾ ਸੂਟ ਵੀ ਬਹੁਤ ਸੋਹਣਾ ਸੀ। ਮੇਰੀ ਸੱਸ ਸੂਟ ਵੇਖ ਕੇ ਬਹੁਤ ਖੁਸ਼ ਹੋ ਗਈ ਅਤੇ ਕਹਿਣ ਲੱਗੀ, ਕਰਮ, ਮੈਂ ਤਾਂ ਇਹ ਸੂਟ ਸਿਲਾਈ ਕਰਵਾ ਹੀ ਲੈਣਾ ਆ ਹੁਣ, ਇਹ ਮੈਨੂੰ ਬਹੁਤ ਪਸੰਦ ਆਇਆ ਆ। ਅਤੇ ਮੇਰਾ ਵੀਰ ਮੇਰੀ ਜਠਾਣੀ ਮੇਰੀ ਜਠਾਣੀ ਮੇਰੇ ਸਹੁਰੇ ਅਤੇ ਮੇਰੇ ਪਤੀ ਸਾਰਿਆਂ ਦੇ ਕੱਪੜੇ ਲੈ ਕੇ ਆਇਆ ਸੀ ਅਤੇ ਵਿੱਚ ਮਠਿਆਈਆਂ ਵੀ ਬਹੁਤ ਸਾਰੀਆਂ ਸੀ। ਮੈਂ ਖੁਸ਼ੀ ਨਾਲ ਆਪਣੇ ਵੀਰ ਨੂੰ ਘੁੱਟ ਕੇ ਜੱਫੀ ਪਾ ਲਈ ਅਤੇ ਭਾਬੀ ਨੂੰ ਵੀ। ਫਿਰ ਜਦੋਂ ਮੇਰੇ ਵੀਰ ਅਤੇ ਭਾਬੀ ਦੇ ਜਾਣ ਦਾ ਟਾਈਮ ਹੋਇਆ ਤਾਂ ਮੈਂ ਰੋ ਰਹੀ ਸੀ ਅਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਕਿ ਵੀਰੇ, ਤੁਸੀਂ ਅੱਜ ਮੇਰੀ ਇੱਜ਼ਤ ਰੱਖ ਲਈ, ਰੱਬ ਤੁਹਾਨੂੰ ਬਹੁਤ ਜ਼ਿਆਦਾ ਦੇਵੇ। ਮੈਨੂੰ ਇਸ ਸਮਾਨ ਦੀ ਜ਼ਿਆਦਾ ਜ਼ਰੂਰਤ ਨਹੀਂ, ਮੈਨੂੰ ਤੁਹਾਡੀ ਜ਼ਰੂਰਤ ਆ, ਬਸ ਮੈਨੂੰ ਮਿਲ ਕੇ ਚੱਲ ਜਾਇਆ ਕਰੋ, ਇੰਨਾ ਹੀ ਬਹੁਤ ਆ। ਫਿਰ ਮੇਰੀ ਭਾਬੀ ਨੇ ਮੇਰੇ ਸਿਰ 'ਤੇ ਹੱਥ ਰੱਖਿਆ ਅਤੇ ਕਿਹਾ ਕਿ ਕਮਲੀਏ, ਤੈਨੂੰ ਕੀ ਲੱਗ ਗਿਆ ਕਿ ਮੈਂ ਇੰਨੀ ਬੁਰੀ ਹਾਂ? ਮੈਂ ਇੰਨੀ ਵੀ ਬੁਰੀ ਨਹੀਂ ਹਾਂ ਕਿ ਤੂੰ ਮੇਰੇ ਨਾਲ ਨਫ਼ਰਤ ਕਰਨ ਲੱਗ ਪਵੇਂ। ਤੂੰ ਮੇਰੇ ਬੱਚਿਆਂ ਵਰਗੀ ਆ। ਮਾਂ ਬਾਪ ਤੋਂ ਬਾਅਦ ਭਰਾ ਭਰਜਾਈ ਹੀ ਮਾਂ ਬਾਪ ਵਾਲਾ ਫਰਜ਼ ਨਿਭਾਉਂਦੇ ਹੁੰਦੇ ਆ। ਮੈਂ ਸੁਣ ਕੇ ਹੈਰਾਨ ਰਹਿ ਗਈ ਕਿ ਮੇਰੀ ਭਾਬੀ ਬਿਲਕੁਲ ਬਦਲ ਚੁੱਕੀ ਸੀ। ਹੁਣ ਉਹ ਮੇਰਾ ਬਹੁ ਮੇਰੇ ਨਾਲ ਬਹੁਤ ਪਿਆਰ ਕਰਨ ਲੱਗ ਪਈ ਸੀ।
ਅਤੇ ਮੇਰਾ ਵੀਰ ਵੀ, ਵਾਹਿਗੁਰੂ ਇਹਨਾਂ ਨੂੰ ਹਮੇਸ਼ਾ ਖੁਸ਼ ਰੱਖੇ। ਅਤੇ ਮੇਰੀ ਭਾਬੀ ਇਹ ਵੀ ਕਹਿ ਕੇ ਗਈ ਸੀ ਕਿ ਹੁਣ ਅਸੀਂ ਮਹੀਨੇ ਬਾਅਦ ਚੱਕਰ ਲਗਾਇਆ ਕਰਾਂਗੇ ਅਤੇ ਤੈਨੂੰ ਕਿਸੇ ਜ਼ਰੂਰਤ ਦੀ ਜ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਬੇਝਿਜਕ ਸਾਨੂੰ ਦੱਸ ਦਿਆ ਕਰ, ਸਾਨੂੰ ਮਿਲਣ ਵੀ ਆਇਆ ਕਰ। ਹੁਣ ਮੈਂ ਬਹੁਤ ਖੁਸ਼ ਸੀ ਕਿਉਂਕਿ ਮੇਰੇ ਭਰਾ ਭਰਜਾਈ ਹੁਣ ਮੇਰੇ ਨਾਲ ਬਹੁਤ ਪਿਆਰ ਕਰਨ ਲੱਗ ਪਏ ਸੀ। ਕਹਿੰਦੇ ਆ ਕਿ ਜੇ ਭਰਾ ਭਰਜਾਈ ਚੰਗੇ ਹੋਣ ਤਾਂ ਮਾਂ ਪਿਓ ਦੀ ਘੱਟ ਹੀ ਯਾਦ ਆਉਂਦੀ ਹੈ। ਪਰਮਾਤਮਾ ਹਰ ਇੱਕ ਧੀ ਦੇ ਪੇਕਿਆਂ ਦੇ ਘਰ ਨੂੰ ਰਾਜੀ ਖੁਸ਼ੀ।